ਚਿੱਤਰ ਲੈ ਕੇ ਆਏ ਆ ਸ਼ਰਦਾ ਰਾਮ ਫਿਲੌਰੀ ਜੀ। ਆਪ ਜੀ ਇਸ ਤੋਂ ਜਾਣੂ ਹੋਵੋਗੇ। ਸ਼ਰਦਾ ਰਾਮ ਫਿਲੌਰੀ ਜੀ ਦਾ ਨਾਮ ਸੁਣਿਆ ਆਪ ਜੀ ਨੇ ਕਦੇ? ਨਹੀਂ ਸੁਣਿਆ। ਤੇ ਆਰਤੀ ਸੁਣੀ ਆ, ਓਮ ਜੈ ਜਗਦੀਸ਼ ਹਰੇ? ਸਾਰਿਆਂ ਨੇ ਸੁਣੀ ਹੈ ਨਾ? ਪੂਰੇ ਵਿਸ਼ਵ ਦੇ ਵਿੱਚ ਇਹਦਾ ਗੁਣਗਾਨ ਹੁੰਦਾ। ਉਹਦੇ ਇਹ ਰਚਨਹਾਰ ਸੀ ਸ਼ਰਦਾ ਰਾਮ ਫਿਲੌਰੀ ਜੀ। ਇਹਨਾਂ ਦਾ ਜਨਮ 1837 30 ਸਤੰਬਰ ਨੂੰ ਹੋਇਆ ਸੀ। ਜਲੰਧਰ ਕੋਲ ਫਿਲੌਰ ਹੈ ਨਾ, ਉੱਥੇ ਹੋਇਆ ਸੀ। ਕਿ ਇਹ ਇੱਕ ਪੰਜਾਬੀ ਪੰਡਤ ਅਜਿਹੇ ਸਨ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਨੂੰ ਰੋਕਿਆ। 12 ਰਿਆਸਤਾਂ ਸਨ। 12 ਰਿਆਸਤਾਂ ਦੇ ਵਿੱਚੋਂ ਇੱਕ ਰਿਆਸਤ ਸੀ ਕਪੂਰਥਲਾ ਦੀ, ਰਾਜਾ ਰਣਧੀਰ ਸਿੰਘ ਜੀ। ਉਸ ਸਮੇਂ ਕੀ ਹੋਇਆ ਕਿ ਦੇਸ਼ ਨੂੰ ਗੁਲਾਮ ਬਣਾਉਣ ਦੀਆਂ ਫਿਰ ਨੀਤੀਆਂ ਚੱਲ ਰਹੀਆਂ ਸੀ। ਉਸ ਸਮੇਂ ਕੀ ਪੋਪ ਆਏ, ਰਾਜਾ ਜੀ ਨੂੰ ਕਿਹਾ ਕਿ ਤੁਸੀਂ ਕ੍ਰਿਸਚਨ ਬਣ ਜਾਓ ਤੇ ਪਰਜਾ ਆਪਣੇ ਆਪ ਹੀ ਕ੍ਰਿਸਚਨ ਬਣ ਜਾਵੇ। ਉਸ ਸਮੇਂ ਪੰਡਿਤ ਜੀ ਨੂੰ ਪਤਾ ਚੱਲਿਆ ਕਿ ਜੇਕਰ ਰਾਜਾ ਹੀ ਧਰਮ ਪਰਿਵਰਤਨ ਕਰ ਗਿਆ ਤੇ ਸਾਰੀ ਪਰਜਾ ਤਾਂ ਆਪਣੇ ਆਪ ਹੀ ਕਰ ਜਾਵੇ। ਉਸ ਸਮੇਂ ਪੰਡਿਤ ਜੀ ਨੇ ਸਮਾਂ ਲਿਆ ਰਾਜਾ ਜੀ ਤੋਂ। ਰਾਜਾ ਜੀ ਕੋਲ, ਉਹ ਇੱਕ ਸਧਾਰਨ ਪੰਡਿਤ ਸਨ। ਰਾਜਾ ਜੀ ਆਪਣੇ ਹੰਕਾਰ ਦੇ ਵਿੱਚ ਉਹ ਨਹੀਂ ਮਿਲਣਾ ਚਾਹੁੰਦੇ ਸਨ ਉਹਨਾਂ ਨੂੰ। ਦੋ ਦਿਨ ਬੀਤੇ, ਤਿੰਨ ਦਿਨ ਬੀਤੇ, ਫਿਰ ਸ਼ਰਦਾ ਰਾਮ ਫਿਲੌਰੀ ਜੀ ਨੇ, ਪੰਡਿਤ ਜੀ ਨੇ ਮਰਨ ਵਰਤ ਰੱਖ ਲਿਆ। ਉਸ ਤੋਂ ਬਾਅਦ ਕੀ ਹੋਇਆ? ਕਿਸੇ ਨੇ ਕਿਹਾ ਜੀ ਕਿ ਜੇਕਰ ਕੋਈ ਬ੍ਰਾਹਮਣ ਮਰ ਗਿਆ, ਆਪ ਜੀ ਨੂੰ ਬਹੁਤ ਵੱਡੀ ਪਾਪ ਲੱਗੇਗਾ। ਠੀਕ ਹੈ ਜੀ। ਫਿਰ ਜੀ ਰਾਜਾ ਜੀ ਦੇ ਦਿਮਾਗ ਦੇ ਵਿੱਚ ਪਿਆ ਤੇ ਰਾਜਾ ਜੀ ਨੂੰ ਮਿਲੇ। ਇੱਕ ਦੋ ਦਿਨ ਰਾਜਾ ਜੀ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਉਹਨਾਂ ਦੇ ਇਤਿਹਾਸ ਬਾਰੇ ਦੱਸਿਆ, ਆਪਣੇ ਪੂਰਵਜਾਂ ਬਾਰੇ ਦੱਸਿਆ, ਆਪਣੇ ਗ੍ਰੰਥਾਂ ਬਾਰੇ ਦੱਸਿਆ ਕਿ ਇਹ ਇੱਕ ਬਹੁਤ ਵੱਡਾ ਘਾਤਕ ਨੁਕਸਾਨ ਹੈ ਜੇ ਆਪ ਜੀ ਧਰਮ ਪਰਿਵਰਤਨ ਕਰਦੇ। ਸਮਾਂ ਵੀ ਨਿਸ਼ਚਿਤ ਹੋ ਚੁੱਕਿਆ ਸੀ। ਪੋਪ ਆਣੇ ਸੀ ਦਿੱਲੀ, ਰਾਜਾ ਰਣਧੀਰ ਸਿੰਘ ਜੀ ਦਾ ਉੱਥੇ ਧਰਮ ਪਰਿਵਰਤਨ ਕਰਵਾਉਣਾ ਸੀ, ਉਹਨੂੰ ਕਨਵਰਜਨ ਕਰ ਲੈਣਾ ਸੀ। ਉਸ ਸਮੇਂ ਕੀ ਪੰਡਿਤ ਜੀ ਨੇ ਫਿਰ ਉਹਨਾਂ ਨੂੰ ਸਮਝਾਇਆ ਕਿ ਉਹਨਾਂ ਦੇ ਕਹਿਣ ਦੇ ਉੱਤੇ ਉਹ ਵਾਪਸ ਆਏ। ਤੇ ਉਹਨਾਂ ਨੇ ਜਵਾਬ ਦੇ ਦਿੱਤਾ ਸੀ ਕਿ ਮੈਂ ਆਪਣਾ ਧਰਮ ਨਹੀਂ ਛੱਡਾਂਗਾ, ਮੈਂ ਆਪਣੇ ਧਰਮ ਦਾ ਪੱਕਾ ਰਵਾਂਗਾ। ਤੇ ਉਸ ਸਮੇਂ ਅੰਗਰੇਜ਼ਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਪੰਡਿਤ ਜੀ ਦੇ ਕਰਕੇ ਹੀ ਪੂਰਾ ਸਾਡਾ ਪਲਾਨ ਖਤਮ ਹੋਇਆ। ਇਸੇ ਕਰਕੇ ਹੀ ਉਹਨਾਂ ਨੂੰ ਪਹਿਲਾਂ ਜ਼ਿਲ੍ਹਾ ਨਿਕਾਲਾ ਦਿੱਤਾ ਗਿਆ ਜੀ, ਜ਼ਿਲ੍ਹੇ ਦੇ ਵਿੱਚ ਤੂੰ ਪ੍ਰਵੇਸ਼ ਨਹੀਂ ਕਰੇਗਾ। ਫਿਰ ਪ੍ਰਦੇਸ਼ ਨਿਕਾਲਾ ਦਿੱਤਾ ਗਿਆ ਜੀ। ਉਸ ਤੋਂ ਬਾਅਦ ਜੀ ਉਹਨਾਂ ਦੀ ਜਿਹੜੀਆਂ ਅਰਥੀਆਂ ਉਹ ਪੰਜਾਬ ਦੇ ਵਿੱਚ ਨਹੀਂ ਆ ਚੁੱਕੀਆਂ। ਇਹ ਇੱਕ ਅਜਿਹੇ ਪੰਡਤ ਸਨ, ਅਜਿਹੇ ਹਿੰਦੂ ਬ੍ਰਾਹਮਣ ਸਨ ਜਿਨ੍ਹਾਂ ਨੇ ਕਨਵਰਜਨ ਦਾ ਸਖਤ ਤੋਂ ਸਖਤ ਵਿਰੋਧ ਕੀਤਾ। ਜੇ ਅੱਜ ਆਪਾਂ ਆਰਤੀ ਗਾ ਰਹੇ ਹਾਂ, ਆਪਾਂ ਮੰਦਿਰ ਦੇ ਵਿੱਚ ਬੈਠ ਰਹੇ ਹਾਂ ਨਾ, ਇਹ ਸ਼ਰਧਾ ਰਾਮ ਫਿਲੌਰੀ ਜੀ ਕਰਕੇ ਹੀ ਬੈਠ ਰਹੇ ਹਾਂ। ਉਹਨਾਂ ਨੇ ਇੱਕ ਫਿਰ ਰਚਨਾ ਕੀਤੀ ਸੀ ਓਮ ਜੈ ਜਗਦੀਸ਼ ਹਰੇ, ਪੂਰਾ ਵਿਸ਼ਵ ਹੀ ਉਸ ਨੂੰ ਗਾ ਰਿਹਾ। ਪਰ ਖੁਸ਼ੀ ਵਾਲੀ ਇਹ ਵੀ ਗੱਲ ਹੈ ਕਿ ਹੁਣ ਸ਼ਰਧਾ ਰਾਮ ਫਿਲੌਰੀ ਜੀ ਦਾ ਇਤਿਹਾਸ ਅਸੀਂ ਚਾਹੁੰਦੇ ਹਾਂ ਕਿ ਪਿੰਡਾਂ ਪਿੰਡਾਂ ਦੇ ਵਿੱਚ ਪਹੁੰਚੇ, ਸ਼ਹਿਰਾਂ ਦੇ ਬਸਤੀਆਂ ਬਸਤੀਆਂ ਦੇ ਵਿੱਚ ਪਹੁੰਚੇ, ਤਾਂ ਜੋ ਆਪਾਂ ਜੋ ਸੁੱਖ ਦਾ ਸਾਹ ਲੈ ਰਹੇ ਹਾਂ, ਸ਼ਰਧਾ ਰਾਮ ਫਿਲੌਰੀ ਜੀ ਕਰਕੇ ਲੈ ਰਹੇ ਹਾਂ। ਨਹੀਂ ਤਾਂ ਇੱਥੇ ਕੋਈ ਮੰਦਿਰ ਨਹੀਂ ਹੋਣਾ ਸੀ, ਕੋਈ ਦਰਬਾਰ ਸਾਹਿਬ ਨਹੀਂ ਹੋਣਾ, ਸਿਰਫ ਤੇ ਸਿਰਫ ਚਰਚਾਂ ਹੋਣੀਆਂ ਸੀ ਜੇ ਰਾਜਾ ਰਣਧੀਰ ਸਿੰਘ ਕਨਵਰਜਨ ਕਰ ਜਾਂਦੇ। ਤੇ ਇਹਨਾਂ ਦਾ ਅੱਜ 30 ਸਤੰਬਰ ਨੂੰ ਇਹਨਾਂ ਦੀ ਜਨਮ ਦਿਨ ਹੈ, ਜਯੰਤੀ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਸ਼ਰਧਾ ਰਾਮ ਫਿਲੌਰੀ ਜੀ ਬਾਰੇ ਆਪਣੇ ਘਰਾਂ ਦੇ ਵਿੱਚ ਵੀ ਉਹਨਾਂ ਦੀ ਜੀਵਨੀ ਬਾਰੇ ਦੱਸਿਆ ਜਾਵੇ। ਅਸੀਂ ਚਾਹੁੰਦੇ ਹਾਂ ਕਿ ਮੰਦਿਰ ਦੀਆਂ ਕਮੇਟੀਆਂ ਨੂੰ ਵੀ ਚਾਹੀਦਾ ਹੈ ਕਿ ਸ਼ਰਧਾ ਰਾਮ ਫਿਲੌਰੀ ਜੀ ਦੀ ਜੀਵਨੀ ਬਾਰੇ ਦੱਸਿਆ ਜਾਵੇ। ਸ਼ਰਧਾ ਰਾਮ ਫਿਲੌਰੀ ਜੀ ਇੱਕ ਅਜਿਹੇ ਪੰਡਤ ਸਨ ਜਿਨ੍ਹਾਂ ਨੇ ਪੰਜਾਬੀਅਤ ਨੂੰ ਕਾਇਮ ਰੱਖਿਆ। ਉਹਨਾਂ ਦੇ ਬੜੇ ਨਾਵਲ ਨੇ। ਤੁਸੀਂ ਕਦੇ ਵੀ ਦੱਸੋ ਆਪਣੀਆਂ ਲੜਕੀਆਂ ਨੂੰ, ਭੈਣਾਂ ਨੂੰ, ਭਾਗਿਆਵਤੀ ਇੱਕ ਉਹਨਾਂ ਦਾ ਨਾਵਲ ਆ, ਉਹਨਾਂ ਨੂੰ ਜ਼ਰੂਰ ਪੜ੍ਹਾਓ। ਪੰਜਾਬੀ ਦੇ ਵਿੱਚ ਵੀ ਹੈ ਤੇ ਹਿੰਦੀ ਦੇ ਵਿੱਚ ਵੀ ਹੈ। ਉਹਨਾਂ ਦੇ ਨਾਵਲ ਦੇ ਵਿੱਚ ਇੰਨੀ ਸ਼ਕਤੀ ਹੈ, ਕਿਵੇਂ ਕਿਸ ਪ੍ਰਕਾਰ ਇੱਕ ਲੜਕੀ ਦਾ, ਇੱਕ ਭੈਣ ਦਾ ਫਰਜ਼ ਕੀ ਹੁੰਦਾ ਹੈ, ਉਸ ਵਿੱਚ ਭਾਗਿਆਵਤੀ ਦੇ ਵਿੱਚ ਲਿਖਿਆ ਹੈ। ਤੇ ਇਹੀ ਅਸੀਂ ਆਪ ਜੀ ਨੂੰ ਅਸੀਂ ਅਪੀਲ ਕਰਦੇ ਹਾਂ, ਅਸੀਂ ਬੇਨਤੀ ਕਰਦੇ ਹਾਂ ਕਿ ਸ਼ਰਧਾ ਰਾਮ ਫਿਲੌਰੀ ਜੀ ਦਾ 30 ਸਤੰਬਰ ਨੂੰ ਹਰ ਇੱਕ ਮੰਦਿਰ ਦੇ ਵਿੱਚ, ਹਰ ਇੱਕ ਘਰ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਜਾਵੇ, ਤਾਂ ਜੋ ਓਮ ਜੈ ਜਗਦੀਸ਼ ਹਰੀ ਦਾ ਆਪਾਂ ਗੁਣਗਾਨ ਤਾਂ ਕਰਦੇ ਆ, ਪਰ ਉਹਦਾ ਆਪਾਂ ਨੂੰ ਸੰਸਥਾਪਕ ਨਹੀਂ ਪਤਾ ਆਪਾਂ ਨੂੰ ਕੌਣ ਆ। ਇਸੇ ਕਰਕੇ ਸਾਡੀ ਤਾਂ ਇੱਕ ਸੇਵਾ ਲੱਗੀ ਹੋਈ ਹੈ, ਅਸੀਂ ਕਿ ਘਰ ਘਰ ਵੀ ਜਾਣਾ, ਮੰਦਰਾਂ ਦੇ ਵਿੱਚ ਜਾਣਾ, ਟਰਸਟਾਂ ਦੇ ਨਾਲ ਵੀ ਮਿਲਣਾ, ਤੇ ਅਸੀਂ ਸ਼ਰਧਾ ਰਾਮ ਫਿਲੌਰੀ ਦਾ ਮਨਾਈਏ। ਤੇ ਇੰਨੀ ਗੱਲ ਕਰਕੇ ਆਪ ਜੀ ਦੇ ਆਪਣੀ ਬਾਣੀ ਨੂੰ ਵਿਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਵਾਹਿਗੁਰੂ।